ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਇਸ ਵਕਤ ਲਚਕਾਣੀ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚੋਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ ਜੀ। ਜਿੱਦਾਂ ਆਪ ਜੀ ਨੂੰ ਪਤਾ, ਮੈਂਟਲੀ ਪਰੇਸ਼ਾਨ ਜਿਹੜੇ ਵੀਰ ਇੱਥੇ ਰਹਿ ਰਹੇ ਨੇ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਆ। ਅਸੀਂ ਤੁਹਾਡੇ ਅੱਗੇ ਇੱਕ ਵੀਡੀਓ ਇਹ ਸਾਂਝੀ ਕਰ ਰਹੇ ਹਾਂ ਜੀ। ਇਸ ਵਕਤ ਲਚਕਾਣੀ ਆਸ਼ਰਮ ਦੇ ਵਿੱਚ ਇੱਕ ਵੱਡੀ ਐਂਬੂਲੈਂਸ ਦੀ ਲੋੜ ਆ ਜੀ। ਆਪਣੇ ਕੋਲੇ ਛੋਟੀ ਐਂਬੂਲੈਂਸ ਹੈਗੀ ਆ, ਜਿਹਦੇ ਵਿੱਚ ਦੋ ਤਿੰਨ ਮੈਂਬਰ ਬੈਠਦੇ ਨੇ, ਜਿਹੜੀ ਛੋਟੀ ਹੁੰਦੀ ਆ ਇਕੋ ਸਪੋਰਟ, ਉਹ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ, ਸਾਰੇ ਪਰਿਵਾਰ ਨੇ ਸਾਨੂੰ ਜਿਹੜੀ ਇਹ ਸੇਵਾ ਕੀਤੀ ਸੀ। ਅਸੀਂ ਹੁਣ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਆਪਾਂ ਨੂੰ ਵੱਡੀ ਜਿਹੜੀ ਐਂਬੂਲੈਂਸ ਦੀ ਲੋੜ ਆ, ਜਿਹੜੀ ਫੋਰਸ ਕੰਪਨੀ ਜਾਂ ਹੋਰ ਜਿਹੜੀ ਵੱਡੀ ਹੁੰਦੀ ਆ, ਜਿਹਦੇ ਵਿੱਚ ਵੱਧ ਮਰੀਜ਼ਾਂ ਨੂੰ ਜਦੋਂ ਆਪਾਂ ਹਸਪੀਟਲ ਲੈ ਕੇ ਜਾਂਦੇ ਆ ਇਹਨਾਂ ਵੀਰਾਂ ਨੂੰ, ਤਾਂ ਉਹਦੇ ਵਿੱਚ ਵੱਧ ਮਾਤਰਾ 'ਚ ਲਿਜਾਇਆ ਜਾ ਸਕੇ, ਕਿਉਂਕਿ ਫਿਰ ਜਦੋਂ ਦੋ ਦੋ ਚਾਰ ਚਾਰ ਨੂੰ ਲਿਜਾਣਾ ਪੈਂਦਾ ਤਾਂ 150 ਮੈਂਬਰ ਦੀ ਗਿਣਤੀ ਕਈ ਦਿਨਾਂ 'ਚ ਪੂਰੀ ਹੁੰਦੀ ਹੈ। ਇਸ ਕਰਕੇ ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ, ਆਪ ਜੀ ਸ਼ੇਅਰ ਕਰਿਓ ਸਾਰੇ ਭੈਣ ਭਰਾ ਦਾਨੀ ਸੱਜਣਾ ਤੱਕ, ਵੀ ਭੈਣ ਭਰਾ ਇਕੱਠੇ ਹੋ ਕੇ ਜਿਹੜੀ ਵੱਡੀ ਐਂਬੂਲੈਂਸ ਆ ਉਹ ਲਚਕਾਣੀ ਆਸ਼ਰਮ ਨੂੰ ਲੈ ਕੇ ਦਿੱਤੀ ਜਾਵੇ, ਤਾਂ ਜੋ ਜਿਹੜੀ ਇੱਥੇ ਦੀ ਪ੍ਰੋਬਲਮ ਆ ਉਹ ਦੂਰ ਹੋ ਸਕੇ। ਇੱਥੇ ਇਸ ਵਕਤ 150 ਤੋਂ ਪਲੱਸ ਜਿਹੜੇ ਮੈਂਬਰ ਰਹਿ ਰਹੇ ਨੇ ਮੈਂਟਲੀ ਪਰੇਸ਼ਾਨ, ਅਤੇ 1000 ਮੈਂਬਰ ਇੱਥੋਂ ਮੈਡੀਸਨ ਲੈ ਕੇ ਜਾਂਦਾ ਹਰ ਮਹੀਨੇ। ਵੱਖ-ਵੱਖ ਪਿੰਡਾਂ ਤੋਂ, ਬਰਨਾਲਾ, ਸੰਗਰੂਰ ਤੋਂ ਬਹੁਤ ਵੀਰ ਭਰਾ ਭੈਣ ਜਿਹੜੇ ਇੱਥੇ ਆ ਕੇ ਮੈਡੀਸਨ ਲੈਂਦੇ ਨੇ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਭੈਣ ਭਰਾਵਾਂ ਤੱਕ ਤੇ ਉਰੇ ਆ ਕੇ ਵਿਜ਼ਿਟ ਕਰਕੇ, ਸਲਾਹ ਕਰਕੇ, ਤਾਂ ਜੋ ਆਪਾਂ ਇਹ ਜਿਹੜੀ ਸੰਸਥਾ ਦੀ ਲੋੜ ਆ ਉਹਨੂੰ ਪੂਰਾ ਕਰ ਸਕੀਏ। ਧੰਨਵਾਦ ਜੀ।